ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ, ਆਦਾਬ ਸਭ ਸਤਿਕਾਰਤ ਸੱਜਣਾਂ ਨੂੰ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਤੇ ਰੇਡੀਓ ਪ੍ਰੋਗਰਾਮ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਬੁਲੰਦ ਆਵਾਜ਼ ਬ੍ਰੌਡਕਾਸਟਰ ਸਰ ਰਣਜੀਤ ਸਿੰਘ ਕੋਕੀ ਗਿੱਲ ਜੀ। ਸਵਾਗਤ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you so much.
ਮਿਹਰਬਾਨੀ ਗਿੱਲ ਸਾਹਿਬ। ਗਿੱਲ ਸਾਹਿਬ, ਪੰਥਕ ਹਲਕਿਆਂ 'ਚ ਬੜਾ ਉੱਪਰ ਨੀਚੇ ਹੋ ਰਿਹਾ। ਸ਼੍ਰੋਮਣੀ ਕਮੇਟੀ ਦੀ ਹੋਈ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸੇਵਾ ਮੁਕਤ ਕਰ ਦਿੱਤਾ ਹੈ। ਗਿਆਨੀ ਜਗਤਾਰ ਸਿੰਘ ਕਾਰਜਕਾਰੀ ਜਥੇਦਾਰ ਤਲਵੰਡੀ ਸਾਹਿਬ ਦਮਦਮਾ ਸਾਹਿਬ ਤਖਤ ਦੇ ਬਣਾਏ ਗਏ ਨੇ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਨੇ ਪੰਜਾਬ ਦੀ ਸਾਰੀ ਵਜ਼ਾਰਤ, ਸਾਰੇ ਐਮਐਲਏ ਦੀ ਮੀਟਿੰਗ ਸੱਦ ਲਈ ਹੈ। ਪ੍ਰਤਾਪ ਸਿੰਘ ਬਾਜਵਾ ਦਾ ਦਾਅਵਾ ਹੈ ਕਿ ਤੀਹ ਐਮਐਲਏ ਉਹਨਾਂ ਨਾਲ ਨੇ। ਮੋਦੀ ਸਾਹਿਬ ਦੀ ਵਿਦੇਸ਼ ਫੇਰੀ ਹੈ। ਪੰਜਾਬ ਦੇ ਸਰੋਕਾਰਾਂ ਦੇ ਵਿੱਚ ਬੜੀਆਂ ਹੋਰ ਚਰਚਾਵਾਂ ਨੇ। ਨਾਬਾਲਗ ਮੁੰਡੇ ਕੋਲੋਂ ਦਸ ਪਿਸਟਲ ਫੜੇ ਜਾਣੇ, ਉਹ ਵੀ ਖੁਦ ਬਣਾ ਰਿਹਾ, ਤੇ ਪਟਿਆਲਾ ਦੇ ਵਿੱਚ ਖਾਲੀ ਸ਼ੈੱਲ ਮਿਲੇ ਨੇ ਰਾਕਟ ਤੇ। ਇਸ ਨੂੰ ਲੈ ਕੇ ਸਥਿਤੀ ਬੜੀ ਅਜੀਬੋ-ਗਰੀਬ ਬਣ ਰਹੀ ਹੈ। ਸ਼ੁਰੂਆਤ ਪੰਥਕ ਹਲਕਿਆਂ ਤੋਂ ਕਰਾਂਗੇ। ਜਿਸ ਤਰ੍ਹਾਂ ਇਹ ਜਥੇਦਾਰ ਸਾਹਿਬ ਦਾ ਫੈਸਲਾ ਬੜਾ ਆਸ਼ਾਜਨਕ ਮੰਨਿਆ ਸੀ, ਪਰ ਉਸ ਤੋਂ ਬਾਅਦ ਖਿਲਾਰਾ ਅਜਿਹਾ ਪਿਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਸਿਰਸਾ ਸਾਹਿਬ ਨੂੰ ਆਸ਼ੀਰਵਾਦ ਦੇਣਾ ਸ਼ਾਇਦ ਆਖਰੀ ਹੋ ਗਿਆ ਬਤੌਰ ਕਾਰਜਕਾਰੀ ਜਥੇਦਾਰ ਕਹਿ ਲਈਏ ਜਾਂ ਜੋ ਵੀ ਹੈ। ਤੇ ਐਸਜੀਪੀਸੀ ਦੇ ਪ੍ਰਧਾਨ ਜਾਂਦੇ ਜਾਂਦੇ ਬੋਲ ਕੇ ਵੀ ਨਹੀਂ ਗਏ। ਉਹਨਾਂ ਨੇ ਸਾਰੀ ਪ੍ਰੈਸ ਰਿਲੀਜ਼ ਸਿਰਫ ਆਪਣੇ ਸੈਕਟਰੀ ਨੂੰ ਸੌਂਪ ਦਿੱਤੀ ਤੇ ਉਹ ਵੀ ਫਟਾਫਟ ਕਾਰ 'ਚ ਬੈਠ ਕੇ ਤੁਰਦੇ ਬਣੇ। ਫੈਸਲਾ ਵੱਡਾ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਦਾ। ਜੀ,
ਬੜਾ ਮੰਦਭਾਗਾ ਫੈਸਲਾ ਲਿਆ ਹੈਗਾ, ਜਿਸ ਤਰ੍ਹਾਂ ਕਿ ਜਸਵੰਤ ਸਿੰਘ ਪੜੈਨ ਤੇ ਪਰਮਜੀਤ ਸਿੰਘ ਰਾਏਪੁਰ ਜਿਹੜੇ ਬਾਗੀ ਹੈਗੇ ਨੇ ਐਗਜ਼ੈਕਟਿਵ ਕਮੇਟੀ ਦੇ ਮੈਂਬਰ, ਉਹਨਾਂ ਨੇ ਅੰਦਰ ਵੀ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਅੰਦਰ ਵੀ ਇਸ ਚੀਜ਼ ਦਾ ਡਟ ਕੇ ਵਿਰੋਧ ਕੀਤਾ ਹੈਗਾ ਵੀ ਇਹ ਸਿਆਸੀ ਫੈਸਲਾ ਹੈਗਾ, ਨਾ ਕਿ ਇਹ ਕੋਈ ਧਾਰਮਿਕ ਫੈਸਲਾ ਹੈਗਾ।
ਹੂੰ ਜੀ ਜੀ ਹੂੰ
ਬਲਕਿ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸਰਵਿਸਿਜ਼ ਕਿਸ ਬਿਨਾ ਤੇ ਖਤਮ ਕੀਤੀਆਂ ਗਈਆਂ ਨੇ, ਕਿਉਂਕਿ ਇਹ ਸ਼ਿਕਾਇਤ ਤਾਂ ਜਦੋਂ ਪਹਿਲੇ ਅਠਾਰਾਂ ਸਾਲ ਪੁਰਾਣੀ ਸ਼ਿਕਾਇਤ ਆ, ਉਦੋਂ ਫਿਰ ਤੁਸੀਂ ਇਹਨਾਂ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਕਿਉਂ ਲਾਇਆ ਗਿਆ?
ਜੀ ਹੂੰ ਹੂੰ
ਪੰਜ ਸਾਲ ਹੀ ਰਹੇ ਆ, ਬਾਕੀ ਤਿੰਨ ਸਾਲ ਦੇ ਇਹ ਜਥੇਦਾਰ ਦਮਦਮਾ ਸਾਹਿਬ ਹੈਗੇ, ਅੱਠ ਸਾਲ ਦੀ ਸਰਵਿਸਿਜ਼ ਹੋ ਗਈਆਂ ਉਹਨਾਂ ਦੀਆਂ।
ਹੂੰ ਹੂੰ ਹੂੰ
ਜਦ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬੜਾ ਕਲੀਅਰ ਕੱਟ ਆਦੇਸ਼ ਦਿੱਤੇ ਹੋਏ ਨੇ ਕਿ ਸਿੰਘ ਸਾਹਿਬਾਨ ਬਾਰੇ ਕੋਈ ਵੀ ਜਿਹੜੀ ਇਨਕੁਆਇਰੀ ਹੈ ਜਾਂ ਪੁੱਛ ਪੜਤਾਲ ਹੈਗੀ ਆ, ਉਹ ਸਾਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਦੀ ਮਤਲਬ ਕਿ ਤਫਤੀਸ਼ ਅੰਦਰ ਆਉਂਦੀ ਹੈਗੀ ਆ।
ਹੂੰ
ਐਸਜੀਪੀਸੀ ਦਾ ਤਾਂ ਕੋਈ ਅਧਿਕਾਰ ਖੇਤਰ ਹੀ ਹੈ ਨਹੀਂ ਗਾ।
ਹੂੰ ਹੂੰ
ਸੋ ਇੱਕ ਪਾਸੇ ਤਾਂ ਕਹਿੰਦੇ ਵੀ ਅਕਾਲ ਤਖਤ ਸਾਹਿਬ ਮਹਾਨ ਆ, ਸਾਡੀ ਪੰਥ ਦੀ ਸ਼ਾਨ ਆ, ਤੇ ਦੂਜੇ ਪਾਸੇ ਇਹ ਕਲੀਅਰ ਵਾਇਲੇਸ਼ਨਸ ਕਰ ਰਹੇ ਹੈਗੇ, ਇਨ ਡਿਫਾਈਐਂਸ ਜਾ ਰਹੇ ਹੈਗੇ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ।
ਜੀ ਜੀ।
ਹੁਣ ਇਹ ਤਾਂ ਗੱਲ ਆ ਕੇ ਜਥੇਦਾਰ ਨੇ ਕੱਲ੍ਹ ਆਉਣਾ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਕਲੀਅਰ ਕਰਨੀ ਚਾਹੀਦੀ ਗੱਲ ਇਹ ਆ ਕੇ।
ਹੂੰ ਕੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪਹਿਲਾਂ ਇਸ ਨੂੰ ਖੰਡਨ ਕੀਤਾ ਸੀ ਕਿ ਕੋਈ ਜਾਂਚ ਇਸ ਤਰ੍ਹਾਂ ਨਹੀਂ ਆਏਗੀ। ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਜਥੇਦਾਰ ਦੇ ਰੁਤਬੇ ਦਾ ਖਿਆਲ ਰੱਖਿਆ ਜਾਵੇ, ਤੇ ਫਿਰ ਉਹਨਾਂ ਦਾ ਅਚਾਨਕ ਲੰਮੀ ਫੇਰੀ ਤੇ ਚਲੇ ਜਾਣਾ, ਤੇ ਫਿਰ ਕੀ ਜਥੇਦਾਰ ਸਾਹਿਬ ਦੀ ਸਹਿਮਤੀ ਨਾਲ ਹੀ ਹੋਇਆ ਸਾਰਾ ਕੁਝ ਜਾਂ ਉਸ ਤੇ ਕੋਈ ਰਿਐਕਸ਼ਨ ਕਰਨਗੇ?
ਮਤਲਬ ਕਿ ਜਿਹੜੀ ਉਹਨਾਂ ਦੀ ਚੁੱਪ ਹੋਊਗੀ ਤਾਂ ਫਿਰ ਉਹ ਸਹਿਮਤੀ ਹੋਊਗੀ ਨਾ।
ਹੂੰ
ਜੇ ਉਹ ਤਾਂ ਬੋਲੇ ਐਂ। ਕੱਲ੍ਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੈਗੀ ਆ, ਦੇਖਣ ਵਾਲੀ ਗੱਲ ਆ ਵੀ ਕੱਲ੍ਹ ਉੱਥੇ ਬਲਵਿੰਦਰ ਸਿੰਘ ਭੁੰਡਰ ਆਉਂਦੇ ਵੀ ਆ ਕਿ ਨਹੀਂ ਆਉਂਦੇ।
ਉਹ ਕੀ ਪੱਖ ਰੱਖਦੇ?
ਜੇ ਆਉਂਦੇ ਜੇ ਉਹ ਆਉਂਦੇ ਨੇ ਤਾਂ ਉਹਨਾਂ ਦਾ ਕੀ ਸਟੈਂਡ ਹੋਊਗਾ ਭਰਤੀ ਬਾਰੇ? ਕੀ ਭਰਤੀ ਪ੍ਰਕਿਰਿਆ ਸੱਤ ਮੈਂਬਰ ਕਮੇਟੀ ਦੇ ਥੱਲੇ ਥੱਲੇ ਹੋਊਗੀ ਕਿ ਜਿਹੜੀ ਉਹਨਾਂ ਦੀ ਭਰਤੀ ਪ੍ਰਕਿਰਿਆ ਚੱਲ ਰਹੀ ਆ ਉਹ ਲਗਾਤਾਰ ਜਾਰੀ ਰਹੂਗੀ ਵੀਹ ਤਰੀਕ ਤੱਕ?
ਹੂੰ
ਉਹ ਵੀ ਜੇ ਹੈਗਾ ਤਾਂ ਫਿਰ ਉਹ ਵੀ ਓਪਨ ਡਿਫਾਇੰਸ ਹੈਗੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ।
ਜੀ।
ਸੋ ਇਸ ਕਰਕੇ ਇਹਨਾਂ ਨੇ ਕਾਫੀ ਪੰਥਕ ਝੋਲੇ ਪਾਏ ਹੈਗੇ ਆ, ਪਰ ਜਿਹੜੀ ਪੰਥ ਦੀ ਸਿੰਪਥੀ ਆ ਉਹ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਹੈਗੀ ਆ। ਤੇ ਜਥੇਦਾਰ ਅਕਾਲ ਤਖਤ ਸਾਹਿਬ ਜਦੋਂ ਹੁਣ ਬਾਹਰ ਵੀ ਇੰਗਲੈਂਡ ਵੀ ਗਏ ਆ ਤਾਂ ਉੱਥੇ ਵੀ ਸੰਗਤਾਂ ਨੇ ਵਾਰ-ਵਾਰ ਇਹੀ ਬਿਆਨ ਆਏ ਆ ਵੀ ਸਾਰਿਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਦਿਸ਼ਾ ਨਿਰਦੇਸ਼ਾਂ ਤੇ ਕਾਇਮ ਰਹੋ।
ਹੂੰ ਹੂੰ
ਸੋ ਹੁਣ ਆ ਕੇ ਕੱਲ੍ਹ ਉਹਨਾਂ ਨੇ ਵਾਪਸ ਆਉਣਾ ਹੈਗਾ, ਸੋ ਦੇਖਦੇ ਹਾਂ ਕਿ ਕੱਲ੍ਹ ਉਹ ਕੀ ਬਿਆਨ, ਪਰ ਬਿਆਨ ਤਾਂ ਉਹ ਕਿਤੋਂ ਵੀ ਦੇ ਸਕਦੇ, ਅੱਜ ਕੱਲ੍ਹ ਇੰਟਰਕਨੈਕਟਡ ਵਰਲਡ ਹੈਗਾ।
ਉਹਨਾਂ ਦੀ ਸਹਿਮਤੀ ਤੋਂ ਬਿਨਾਂ ਤਾਂ ਫੈਸਲਾ ਨਹੀਂ ਲਿਆ ਹੋਣਾ।
ਤੇ
ਇਹ ਤਾਂ ਵੈਸੇ ਆਫ the record ਜੇ ਆਪਾਂ ਗੱਲ ਕਰੀਏ ਕਿ ਆਫ the record ਤਾਂ ਸਹਿਮਤੀ ਹੋਇਆ ਉਹਨਾਂ ਦੀ।
ਲੱਗਦਾ ਮਤਲਬ ਕਿ ਜਿਹੜੇ ਸਰਕਮਸਟੈਂਸਿਸ ਆ ਉਹ ਤਾਂ ਇਹੀ ਪ੍ਰੂਵ ਕਰ ਰਹੇ ਹੈਗੇ, ਪਰ ਮਤਲਬ ਕਿ ਉਹਨਾਂ ਨੂੰ ਕਿਤੇ ਨਾ ਆਪਣੇ ਵੱਲੋਂ ਬਿਆਨ ਤਾਂ ਦੇਣਾ ਚਾਹੀਦਾ ਸੀਗਾ ਵੀ ਕੀ ਉਹ ਇਹਦੇ ਨਾਲ ਐਗਰੀ ਕਰਦੇ ਆ ਕਿ ਨਹੀਂ ਐਗਰੀ ਕਰਦੇ।
ਜਾਂ ਫਿਰ ਜਿਵੇਂ ਕਹਿੰਦੇ ਨਾ ਕਿ ਦਾਣਾ ਭੱਠੀ 'ਚ ਸੁੱਟਣ ਤੇ ਮਤਲਬ ਭੁੰਨ ਕੇ ਭੁੰਨਣ ਤੋਂ ਪਹਿਲਾਂ ਜਿਹੜਾ ਸੁੱਟ ਕੇ ਵੇਖਿਆ ਜਾਂਦਾ ਕਿ ਦਾਣਾ ਭੁੜਕਦਾ ਕਿ ਨਹੀਂ, ਇਹਦਾ ਐਕਸ਼ਨ ਰਿਐਕਸ਼ਨ ਹੁੰਦਾ ਕਿ ਨਹੀਂ। ਸ਼ਾਇਦ ਜਥੇਦਾਰ ਸਾਹਿਬ ਪਬਲਿਕ ਓਪੀਨੀਅਨ ਜਿਵੇਂ ਗਿਆਨੀ
ਕਹਿੰਦੇ ਆ ਨਾ ਇਹ ਪ੍ਰੋਫੈਸਰ ਪ੍ਰੋਫੈਸਰ ਮੋਹਨ ਸਿੰਘ ਉਹਨਾਂ ਦਾ ਲਿਖਿਆ ਹੋਇਆ ਵੀ ਕੁਛ ਐਸਾ ਕੁਫਰ ਤੋਲਿਆ ਇਮਾਨ ਵਾਲਿਆਂ ਨੇ ਕਿ ਕੁਫਰ ਤੋਂ ਵੀ ਹੌਲਾ ਇਮਾਨ ਹੋ ਗਿਆ।
ਹੂੰ ਹੂੰ
ਆਹ ਗੱਲਾਂ ਹੋ ਰਹੀਆਂ ਨੇ ਹੁਣ ਜੋ ਹੋ ਰਿਹਾ।
ਪਰ ਇਸ ਦੌਰਾਨ ਜੇ ਦੂਸਰਾ ਪੱਖ ਵੇਖਿਆ ਜਾਵੇ, ਗਿਆਨੀ ਹਰਪ੍ਰੀਤ ਸਿੰਘ ਦੇ ਲਗਾਤਾਰ ਰਿਸ਼ਤੇ ਭਾਜਪਾਈ ਆਗੂਆਂ ਨਾਲ, ਮਨਜਿੰਦਰ ਸਿੰਘ ਸਿਰਸਾ ਨੇ ਜਿੱਤ ਹਾਸਲ ਕੀਤੀ ਹੈ, ਉਹਨੂੰ ਸਰੋਪਾ ਦੇ ਰਹੇ ਨੇ। ਉਸੇ ਮਨਜਿੰਦਰ ਸਿੰਘ ਸਿਰਸਾ ਜਿਹੜਾ ਸੁਖਬੀਰ ਬਾਦਲ ਦਾ ਨੱਕ ਦਾ ਵਾਲ ਸੀ, ਬੜਾ ਖਾਸਮ ਖਾਸ ਸੀ, ਜਦੋਂ ਉਸ ਨੂੰ ਸਜ਼ਾ ਸੁਣਾਉਣੀ ਸੀ ਤਾਂ ਕਹਿੰਦੇ ਤੁਸੀਂ ਪਤਿਤ ਹੋ, ਤੁਹਾਨੂੰ ਰਾਹਤ ਮਿਲ ਗਈ ਹੈ ਰਾਮੂਵਾਲੀਆ ਸਾਹਿਬ ਨੂੰ ਤੇ ਸਿਰਸਾ ਸਾਹਿਬ ਨੂੰ। ਫਿਰ ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਤੇ ਉਹ ਤਸਵੀਰਾਂ ਜਨਤਕ ਹੋਣੀਆਂ ਤੇ ਭਾਜਪਾ ਨਾਲ ਉਹਨਾਂ ਦੇ ਸੰਬੰਧ ਵੀ ਕਿਤੇ ਨਾ ਕਿਤੇ ਕਾਰਨ ਨੇ, ਪਰ ਬਾਦਲ ਕੇ ਬਦਨਾਮ ਐਨੇ ਨੇ, ਗਿਆਨੀ ਹਰਪ੍ਰੀਤ ਸਿੰਘ ਦੀ ਕੋਈ ਵੀ ਅਜਿਹੀ ਗੱਲ ਨੂੰ ਪੰਜਾਬ ਸ਼ਾਇਦ ਬੋਦਰ ਨਹੀਂ ਕਰਦਾ ਕਿ ਕੋਈ ਗੱਲ ਨਹੀਂ। ਜੀ।
ਪਹਿਲੇ ਮਨਜਿੰਦਰ ਸਿੰਘ ਸਿਰਸਾ ਪਹਿਲੇ ਸਿੱਖ ਵੀ ਤਾਂ ਹੈ ਨਾ,
ਹੂੰ
ਉਹ ਐਮ ਐਲ ਏ ਬਣਿਆ ਹੈਗਾ ਤੇ ਉਹਨੂੰ ਵਧਾਈ ਦੇਣੀ ਚ ਕੀ ਪ੍ਰੋਬਲਮ ਆ?
ਹੂੰ
ਉਹਨੂੰ ਮਤਲਬ ਕਿ ਬੀਜੇਪੀ ਦਾ ਲੈਜਿਸਲੇਟਰ ਸਮਝ ਕੇ ਨਾ ਕਰੋ, ਇੱਕ ਸਿੱਖ ਰੈਪਰੈਜ਼ੈਂਟੇਟਿਵ ਵੀ ਤਾਂ ਹੈਗਾ ਉਹ, ਫਿਰ ਉਹਨੂੰ ਉਹਨੂੰ ਕਿਉਂ ਨਹੀਂ ਸਰੋਪਾ ਦਿੱਤਾ ਜਾ ਸਕਦਾ?
ਹੂੰ ਪਰ ਜਿਹੜੇ ਉਹਨੇ ਅਕਾਲੀ ਵਜ਼ਾਰਤ ਦੇ ਦੌਰਾਨ ਜਿਹੜੇ ਕੰਮ ਮਾੜੇ ਸੀ, ਉਹਨਾਂ ਦਾ ਉਹ ਭਾਗੀਦਾਰ ਨਹੀਂ ਹੈ। ਐਜ਼ ਏ ਸਿੱਖ ਤੇ ਠੀਕ ਹੈ, ਸਨਮਾਨ ਦਾ ਹੱਕਦਾਰ ਹੈ,
ਭਾਗੀਦਾਰੀ ਤਾਂ ਹੈਗਾ, ਇਹ ਤਾਂ ਹੁਣ ਜਥੇਦਾਰ ਅਕਾਲ ਤਖਤ ਸਾਹਿਬ ਨੇ ਦੇਖਣਾ ਨਾ, ਉਹਨਾਂ ਨੇ ਸੋਚਣਾ ਹੈਗਾ।
ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ। ਹੂੰ
ਜਥੇਦਾਰ ਹਰਪ੍ਰੀਤ ਸਿੰਘ ਤਾਂ ਪ੍ਰੋਸੈਸ ਚੋਂ ਬਾਹਰ ਕਰਤੇ ਹੋਏ ਆ।
ਹੂੰ
ਇਹ ਤਾਂ ਹੁਣ ਕਿੰਨੇ ਚਿਰ ਤੋਂ ਤਾਂ ਸਸਪੈਂਡ ਚੱਲੇ ਆ ਰਿਹਾ ਇਹ, ਦਸੰਬਰ ਤੋਂ ਮੈਂ ਕਿਹਾ ਬਾਈ ਤੇਈ ਤੋਂ ਸਸਪੈਂਡ ਚੱਲੇ ਆ ਰਿਹਾ ਹੈ।
ਬਾਗੀ ਧਿਰਾਂ ਦਾ ਕਹਿ ਲਈਏ, ਜਿਹੜੇ ਮਤਲਬ ਸੁਧਾਰਵਾਦੀ ਅਕਾਲੀ ਨੇ, ਬਾਗੀ ਲਫ਼ਜ਼ ਕਈ ਵਾਰੀ ਅਜੀਬ ਲੱਗਦਾ ਹੈ, ਉਸ ਧੜੇ ਦਾ ਕੀ ਰਿਐਕਸ਼ਨ ਹੋਏਗਾ ਗਿੱਲ ਸਾਹਿਬ? ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਹੈ ਸਾਰੇ ਤਕਰੀਬਨ, ਪੰਥਕ ਸੰਪਰਦਾਵਾਂ ਵੀ ਉਹਨਾਂ ਦੇ ਨਾਲ ਨੇ।
ਉਹ ਪੂਰੀ ਪੂਰੀ ਸਪੋਰਟ ਕਰਨਗੇ ਉਹ, ਮੇਰਾ ਖਿਆਲ ਨਾਲ ਦੀ ਪੂਰੀ ਸਪੋਰਟ ਕਰਨਗੇ ਉਹ। ਇਹਦਾ ਮਤਲਬ ਆ ਵੀ ਜਿਹੜਾ ਅਕਾਲੀ ਦਲ ਬਾਦਲ ਹੈਗਾ ਉਹ ਓਪਨ ਡਿਫੈਂਸ ਵਿੱਚ ਆ ਗਿਆ ਅਕਾਲ ਤਖਤ ਸਾਹਿਬ ਦੇ, ਕਿਉਂਕਿ ਜਿੰਨੇ ਮੈਂਬਰ ਹੈਗੇ ਐਗਜ਼ੈਕਟਿਵ ਕਮੇਟੀ ਦੇ ਸਾਰੇ ਅਕਾਲੀ ਦਲ ਦੇ ਮੈਂਬਰ ਹੈਗੇ ਆ ਉਹ।
ਹਾਂ, ਕਿਉਂਕਿ ਹੂੰ ਹੂੰ
ਈਵਨ ਸਰ ਹਰਜਿੰਦਰ ਸਿੰਘ ਧਾਮੀ ਵੀ ਤਾਂ ਅਕਾਲੀ ਦਲ ਦੇ ਮੈਂਬਰ ਨੇ ਨਾ।
ਪਰ ਉਹਨਾਂ ਨੇ ਤਾਂ ਫੈਸਲਾ ਸੁਣਾਉਣ ਤੋਂ ਵੀ ਹਿਚਕਚਾਹਟ ਦਿਖਾਈ ਆਪਣੇ ਸੈਕਟਰੀ ਨੂੰ।
ਕਿਸ ਤਰ੍ਹਾਂ ਉਹ ਪ੍ਰੈਸ ਪ੍ਰੈਸ ਸਾਹਮਣੇ ਕਿਸ ਤਰ੍ਹਾਂ ਭੱਜੇ ਹੈਗੇ ਉਹ।
ਹਾਂ, ਬੋਲਡ ਹੋ, ਦੇਖੋ ਫੈਸਲਾ ਕੀਤਾ ਤੇ ਖੜ ਕੇ ਜਵਾਬ ਦੇਣਾ ਚਾਹੀਦਾ ਸੀਗਾ, ਹੈ ਨਾ, ਵੀ ਆਹ ਫਾਈਂਡਿੰਗ ਜਿਹੜੀ ਕਮੇਟੀ ਨੇ ਜਾਂਚ ਕੀਤੀ ਹੈ ਉਹਦੀਆਂ ਆਹ ਫਾਈਂਡਿੰਗਸ ਨੇ, ਆਹ ਚੱਕੋ।
ਹਾਂ, ਜਵਾਬ ਦੇ ਕੇ ਜਾਂਦੇ। ਅੱਗੇ ਤਾਂ ਛੋਟੀ ਛੋਟੀ ਗੱਲ ਤੋਂ ਪ੍ਰੈਸ ਅੱਗੇ ਆਉਂਦੇ ਆ।
ਫਿਰ ਉਹ ਸਵਾਲਾਂ 'ਚ ਸ਼ਾਇਦ ਉਲਝਣਾ ਨਹੀਂ ਸੀ ਚਾਹੁੰਦੇ, ਕਿਉਂਕਿ ਫੈਸਲਾ ਬੜਾ ਵਿਵਾਦਤ ਹੈ।
ਇਹਦਾ ਮਤਲਬ ਵੀ ਉਹ ਉਹਨਾਂ ਉਹ ਆਪਣਾ ਮਨੋਂ ਖੁਸ਼ ਨਹੀਂ ਹੈਗੇ ਫੈਸਲੇ ਨਾਲ, ਨਹੀਂ ਤਾਂ ਉੱਥੇ ਜੇ ਬੰਦੇ
ਹੂੰ ਇਹ ਵੀ ਹੋ ਸਕਦਾ, ਹਾਂ, ਉਹਨਾਂ ਦੀ ਕੋਈ ਸਿਆਸੀ ਮਜਬੂਰੀ ਜਾਂ ਨਿੱਜੀ ਮਜਬੂਰੀ ਵੀ ਹੋ ਸਕਦੀ,
ਹਾਂ ਬੰਦੇ ਦੀਆਂ ਜੇ ਕਨਵਿਕਸ਼ਨਸ ਹੈਗੀਆਂ ਤੇ ਕਨਵਿਕਸ਼ਨਸ ਲਈ ਸਟੈਂਡ ਅਪ ਕਰਨਾ ਚਾਹੀਦਾ। ਉਹ ਵੀ ਜਥੇਦਾਰ ਜਿਹੜੇ ਐਸਜੀਪੀਸੀ ਦਾ ਪ੍ਰੈਜ਼ੀਡੈਂਟ ਹੈਗਾ।
ਕਿਉਂਕਿ ਇੱਕ ਜਿੱਡਾ ਫੈਸਲਾ ਹੈ ਇੱਕ ਮਤਲਬ ਗੱਲ ਉਹੀ ਆ ਕਿ ਜੱਜ ਦੀ ਬਜਾਏ ਜਿਹੜਾ ਸਬੋਰਡੀਨੇਟ ਨੂੰ ਕਹਿ ਦਿੱਤਾ ਜਾਵੇ ਕਿ ਤੁਸੀਂ ਫੈਸਲਾ ਸੁਣਾ ਦਿਓ। ਠੀਕ ਹੈ, ਸੈਕਟਰੀ ਦਾ ਆਪਣਾ ਰੁਤਬਾ, ਸਤਿਕਾਰਤ ਉਹ ਵੀ ਨੇ, ਪਰ ਜਿਵੇਂ ਫੈਸਲਾ ਇੱਕ ਜਥੇਦਾਰ ਸਾਹਿਬ ਨੂੰ ਹਟਾਉਣ ਦਾ, ਮੈਂ ਅਕਸਰ ਆ ਪੰਜਾਬੀ ਯੂਨੀਵਰਸਿਟੀ 'ਚ ਜੋ ਕੁਛ ਹੁੰਦਾ, ਮੈਂ ਇੱਕ ਸ਼ੇਅਰ ਲਿਖਿਆ ਸੀ ਗਿੱਲ ਸਾਹਿਬ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਵੀਸੀ ਆਉਂਦਾ ਬੜੇ ਸਤਿਕਾਰ ਨਾਲ, ਪਰ ਜਾਂਦਾ ਬੜੇ ਦੁਰਕਾਰ ਨਾਲ ਹੈ। ਮਾਫ ਕਰਨਾ, ਇਹੀ ਸਾਡੇ ਸਿਰਮੌਰ ਜਥੇਦਾਰ ਸਤਿਕਾਰਤ ਜਥੇਦਾਰ ਸਾਹਿਬਾਨ ਵਾਲੇ ਬਾਰੇ ਹੁਣ ਤੋਂ ਨਹੀਂ, ਪਹਿਲਾਂ ਤੋਂ ਹੀ ਇਹ ਕੁਰਹਿਤ ਹੈ ਕਿ ਜਥੇਦਾਰ ਸਾਹਿਬ ਆਉਂਦੇ ਬੜੇ ਸਤਿਕਾਰ ਨਾਲ ਨੇ ਤੇ ਜਾਂਦੇ ਬੜੇ ਦੁਰਕਾਰ ਨਾਲ ਨੇ। ਸੋਚਣਾ ਪਏਗਾ।
ਇਹ ਤਾਂ ਮੈਂ ਬਦਕਿਸਮਤੀ ਆ ਸਿੱਖ ਕੌਮ ਦੀ ਕਿ ਇਸ ਤਰ੍ਹਾਂ ਦੇ ਲੀਡਰ ਆਪਾਂ ਨੂੰ ਮਿਲੇ ਨੇ, ਤੇ ਸਰ ਹਰਜਿੰਦਰ ਸਿੰਘ ਧਾਮੀ ਹੁਣਾਂ ਵਰਗੇ ਕਿ ਜਿਹੜੇ ਆਪਣੀ ਕਨਵਿਕਸ਼ਨ ਦੇ ਲਈ ਸਟੈਂਡ ਅਪ ਹੀ ਨਹੀਂ ਕਰ ਸਕਦੇ।
ਹੂੰ
ਮਤਲਬ ਇਹ ਤਾਂ ਭਾਈ ਕਲੀਅਰ ਕੱਟ ਆ, ਜਿਸ ਤਰ੍ਹਾਂ ਉਹ ਸ਼ਾਈ ਵੇ ਕਰ ਰਹੇ ਆ ਪ੍ਰੈਸ ਤੋਂ, ਇਹਦਾ ਮਤਲਬ ਆ ਵੀ ਉਹਨਾਂ 'ਚ ਇੰਨੀ ਕਨਵਿਕਸ਼ਨ ਹੈ ਨਹੀਂ ਕਿ ਉਹ ਸਟੈਂਡ ਅਪ ਕਰ ਸਕਣ ਜਿਹੜਾ ਫੈਸਲੇ ਲੈ ਕੇ ਆਏ ਆ ਉਹ।
ਹੂੰ
ਐਂ ਇਹਨਾਂ ਨੇ ਕਟਾਣਾ ਸਾਹਿਬ ਕੀਤਾ ਜਦੋਂ ਪਹਿਲੀ ਉੱਥੇ ਹੋਈ ਸੀ ਕਾਨਫਰੰਸ ਜੀ, ਐਂ ਇਹਨਾਂ ਨੇ ਜਦੋਂ ਉੱਥੇ ਮੀਟਿੰਗ ਦੇ ਵਿੱਚ ਵੀ ਸੱਤ ਮੈਂਬਰੀ ਕਮੇਟੀ ਵਿੱਚ ਇਹਨਾਂ ਨੂੰ ਮਜਬੂਰਨ ਉਹਨਾਂ ਦੇ ਨਾਲ ਖੜਨਾ ਪਿਆ ਹੈਗਾ।
ਹੂੰ ਹੂੰ ਹੂੰ
ਹੁਣ ਕੱਲ੍ਹ ਨੂੰ ਇਹ ਵੀ ਪਤਾ ਲੱਗ ਜੂਗਾ ਸੱਤ ਮੈਂਬਰੀ ਕਮੇਟੀ ਵਿੱਚ ਵੀ ਇਹ ਕੀ ਸਟੈਂਡ ਲੈਂਦੇ ਨੇ।
ਜੀ।
ਕੱਲ੍ਹ ਕੱਲ੍ਹ ਫੇਸ ਕਰਨਾ ਹੀ ਹੈਗਾ। ਕੱਲ੍ਹ ਨਾਲੇ ਇਹ ਵੀ ਮੇਰੇ ਖਿਆਲ ਫੈਸਲਾ ਹੋਊਗਾ ਕਿ ਭਰਤੀ ਪ੍ਰਕਿਰਿਆ ਉਹਦਾ ਕੀ ਬਣਨਾ ਹੈਗਾ, ਅੱਗੇ ਕੀ ਫਿਊਚਰ ਹੈਗਾ ਉਹਦਾ।
ਭਰਤੀ। ਹੂੰ
ਜੇ ਭਰਤੀ ਪ੍ਰਕਿਰਿਆ ਉਹ ਅਕਾਲੀ ਦਲ ਬਾਦਲ ਦੀ ਮਤਲਬ ਕਿ ਜਾਰੀ ਰਹਿੰਦੀ ਹੈਗੀ ਆ, ਤਾਂ ਫਿਰ ਸੱਤ ਮੈਂਬਰੀ ਕਮੇਟੀ ਦਾ ਤਾਂ ਕੋਈ ਪਰਪਸ ਹੀ ਨਹੀਂ ਰਹਿ ਗਿਆ।
ਬਿਲਕੁਲ।
ਫਿਰ ਤਾਂ ਇਹਨਾਂ ਦਾ ਪਰਪਸ ਤਾਂ ਖਤਮ। ਉਹਨਾਂ ਦੀ ਭਰਤੀ ਤਾਂ ਵੀਹ ਤਰੀਕ ਨੂੰ ਬੰਦ ਹੋ ਜਾਣੀ, ਇੱਕ ਤਰੀਕ ਨੂੰ ਉਹਨਾਂ ਨੇ ਪ੍ਰਧਾਨ ਚੁਣ ਲੈਣਾ ਸੁਖਬੀਰ ਸਿੰਘ ਬਾਦਲ ਨੂੰ।
ਹੂੰ
ਇਹ ਤਾਂ ਹੁਣ ਸੋਚਣ ਵਾਲੀ ਗੱਲ ਹੈ, ਪੰਥ ਨੂੰ ਵੀ ਸੋਚਣਾ ਪਊਗਾ ਕਿਤੇ ਮਤਲਬ ਕਿ ਇਹਨਾਂ ਨਾਲ ਉਹ ਉਸ ਤਰ੍ਹਾਂ ਹੋਣੀ ਹੈ ਜਥੇਦਾਰਾਂ ਨਾਲ ਵੀ, ਜਿਸ ਤਰ੍ਹਾਂ ਕਿ ਜਦੋਂ ਮਾਫੀਨਾਮੇ ਵਾਲਾ ਹੁਕਮਨਾਮਾ ਵਾਪਸ ਲੈਣਾ ਪਿਆ ਸੀ ਨਾ, ਉਹ ਗੱਲ ਹੋ ਰਹੀ, ਉਸ ਤਰ੍ਹਾਂ ਦੇ ਸਰਕਮਸਟੈਂਸਿਸ ਡਿਵੈਲਪ ਹੋ ਰਹੇ ਹੈਗੇ।
ਜੀ।
ਉਹ
ਜਿਵੇਂ ਜਥੇਦਾਰਾਂ ਦੇ ਪੈਰਲਰ ਮੁਤਵਾਜੀ ਜਥੇਦਾਰ ਸਰਬੱਤ ਖਾਲਸਾ ਤੋਂ ਬਾਅਦ ਬਣੇ ਸੀ, ਹੁਣ ਜਿਸ ਤਰ੍ਹਾਂ ਬੀਜੇਪੀ ਨਾਲ ਜਾਂ ਬੀਜੇਪੀ ਨਾਲ ਸੰਬੰਧਿਤ ਸਿੱਖਾਂ ਦਾ ਅਲਾਇੰਸ ਹੈ ਗਿਆਨੀ ਹਰਪ੍ਰੀਤ ਸਿੰਘ ਨਾਲ, ਉਹਨਾਂ ਦੀ ਅੱਛੀ ਬਣਦੀ ਹੈ। ਹਜੂਰ ਸਾਹਿਬ ਬੜਾ ਸਨਮਾਨ ਮਿਲਿਆ, ਪਟਨਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੜਾ ਸਨਮਾਨ ਮਿਲਿਆ, ਪੰਜਾਬ 'ਚ ਵੀ ਸਨਮਾਨ ਮਿਲਦਾ ਹੈ ਬਾਦਲ ਕਹਿੰਦੇ ਖੇਮੇ ਤੋਂ ਬਾਹਰ ਜਾ ਕੇ। ਪਰ ਇਸ ਦੌਰਾਨ ਕੀ ਇਹ ਜਿਸ ਤਰ੍ਹਾਂ ਦੇ ਵੀ ਸਰਕਮਸਟੈਂਸ ਬਣਦੇ ਨੇ ਕਿ ਉਹ ਬਾਹਰਲੇ ਪੰਜਾਬ ਤੋਂ ਜਿਹੜੇ ਦੋ ਤਖਤ ਨੇ ਉਹਨਾਂ ਦੇ ਜਥੇਦਾਰ ਬਣ ਜਾਂਦੇ ਆ ਤੇ ਫਿਰ ਪੈਰਲਰ ਰੁਤਬਾ ਆ, ਫਿਰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਫਿਰ ਉਹਨਾਂ ਦੀ ਸ਼ਮੂਲੀਅਤ ਹੋਵੇਗੀ।
ਕੋਸ਼ਿਸ਼ ਕਰ ਸਕਦੇ ਜਿਹੜੇ ਬੀਜੇਪੀ ਕੰਟਰੋਲ ਤਖਤ ਹੈਗੇ ਆ, ਦੋ ਤਖਤ ਉਹਨਾਂ ਦੇ ਕੰਟਰੋਲ ਥੱਲੇ ਆ, ਪਟਨਾ ਸਾਹਿਬ ਵੀ ਗਵਰਨਮੈਂਟ ਦੇ ਕੰਟਰੋਲ ਥੱਲੇ ਆ, ਹਜ਼ੂਰ ਸਾਹਿਬ ਵੀ ਉਹਨਾਂ ਦੇ ਕੰਟਰੋਲ ਥੱਲੇ ਆ, ਤੇ ਫਿਰ ਇੰਨੀ ਇਹਨਾਂ ਦੀ ਡੂੰਘੀ ਸਾਂਝ ਹੈਗੀ ਆ, ਤਾਂ ਫਿਰ ਕਿਉਂ ਨਹੀਂ ਉਹ ਇਹਨਾਂ ਨੂੰ ਲਾਉਣਾ ਚਾਹਣਗੇ ਜੇ ਟਕਰਾਅ 'ਚ ਹੀ ਰਹਿਣਾ ਹੈਗਾ ਤਾਂ।
ਹਜੂਰ ਬੀਜੇਪੀ। ਹੂੰ ਹੂੰ ਉਹ ਸਤਿਕਾਰ ਤਾਂ ਮਿਲਣਾ ਚਾਹੀਦਾ ਫਿਰ ਉਹ ਤਾਂ, ਪਰ ਇਹਦੇ 'ਚ ਫਿਰ ਉਹੀ ਜਥੇਦਾਰਾਂ ਦੀ ਆਪਸੀ ਖਿੱਚੋਤਾਣ, ਤਿੰਨ ਉਧਰ ਦੋ ਉਧਰ, ਤਿੰਨ ਦਵੱਜੀ।
ਉਹ ਇਸ ਤਰ੍ਹਾਂ ਦੀ ਹੈ, ਜੇ ਮਤਲਬ ਹੈਗਾ ਤਾਂ ਫਿਰ ਇਹਨਾਂ ਨੂੰ ਲਾਉਣਾ ਚਾਹੀਦਾ ਹੈਗਾ।
ਇਸ ਦਾ ਗਿੱਲ ਸਾਹਿਬ ਪੰਜਾਬ ਦੀ ਸਿਆਸਤ ਤੇ ਜਾਂ ਪੰਜਾਬ ਦੀ ਇੱਕ ਲੋਕਲ ਪਾਰਟੀ, ਖੇਤਰੀ ਪਾਰਟੀ ਕਹਿ ਲਓ, ਕੁਛ ਵੀ ਕਹਿ ਲਓ, ਜਾਂ ਪੰਜਾਬ ਦੀ ਸਿੱਖ ਸਿਆਸਤ ਤੇ ਕੀ ਅਸਰ ਵੇਖਦੇ ਹੋ?
ਡੂਮਡ ਆ ਅਕਾਲੀ ਦਲ ਦਾ ਫਿਊਚਰ, ਡੂਮਡ ਆ ਮਤਲਬ ਇਸ ਟਾਈਮ ਜਿੱਦਾਂ ਬਾਦਲ ਦਾ।
ਹੂੰ ਹੂੰ
ਲੇਕਿਨ ਜੇ ਇਸ ਤਰ੍ਹਾਂ ਦੀ ਡਿਫਾਇੰਸ ਵਿੱਚ ਚੱਲਣਗੇ ਅਕਾਲ ਤਖਤ ਸਾਹਿਬ ਦੇ ਖਿਲਾਫ, ਚਾਹੇ ਜਿਹੜੇ ਦੋ ਦਸੰਬਰ ਦੇ ਫੈਸਲੇ ਹੋਏ ਹੈਗੇ ਆ ਉਹਨਾਂ ਨੂੰ ਜੇ ਨਹੀਂ ਇਨ ਬਿਨ ਇਹ ਲਾਗੂ ਕਰਦੇ, ਆਪਣੀ ਭਰਤੀ ਪ੍ਰਕਿਰਿਆ ਜਾਰੀ ਰੱਖਦੇ ਆ, ਤਾਂ ਫਿਰ ਇਹਨਾਂ ਨੂੰ ਪੰਥ ਤੋਂ ਪ੍ਰਵਾਨਗੀ ਮਿਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਹੂੰ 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 ਅੱਛਾ ਗਿੱਲ ਸਾਹਿਬ, ਦੇਖੋ ਸਜ਼ਾਵਾਂ ਵੀ ਭੁਗਤ ਲਈਆਂ, ਸਾਰਾ ਕੁਝ ਕਰ ਲਿਆ, ਸਿਰਫ ਪ੍ਰਧਾਨਗੀ ਦਾ ਪੇਚ ਫਸਦਾ ਹੈ ਜਾਂ ਮੈਂਬਰਸ਼ਿਪ ਭਰਤੀ ਆਪਣੀ ਵੱਧ ਕਰਾਉਣ ਦਾ ਕਿ ਉਹਦੇ ਚੋਂ ਫਿਰ ਮੈਂਬਰ ਕੌਣ ਚੁਣੇ, ਪ੍ਰਧਾਨ ਕੌਣ ਬਣੇ, ਪੇਚ ਸਿਰਫ ਉੱਥੋਂ ਤੱਕ ਹੀ ਹੈ। ਕੋਈ ਪੈਚਅਪ ਆਪਸ ਦੇ ਵਿੱਚ ਨਹੀਂ ਹੁੰਦਾ ਨਜ਼ਰ ਆਉਂਦਾ, ਜਾਂ ਬੀਜੇਪੀ ਦਾ ਕਿੰਨਾ ਕੁ ਰੋਲ ਇਸ ਸਾਰੇ ਸਰਕਮਸਟੈਂਸ 'ਚ ਵੇਖਦੇ ਹੋ?
ਸੈਂਸ ਆਫ ਇਨਸਿਕਿਉਰਿਟੀ ਹੈਗੀ ਆ ਜੀ ਸੁਖਬੀਰ ਸਿੰਘ ਬਾਦਲ ਵਿੱਚ।
ਹੂੰ
ਜਿਸ ਕਰਕੇ ਇਹ ਤੇ ਜਿਹੜੇ ਉਹਨਾਂ ਦੇ ਕਰੋਨੀਸ ਹੈਗੇ ਆਲੇ ਦੁਆਲੇ, ਉਸ ਕਰਕੇ ਹੀ ਸਾਰਾ ਇਹ ਖੇਲ ਜਿਹੜਾ ਹੈਗਾ ਇਹਨੂੰ ਇਸ ਤਰ੍ਹਾਂ ਟਾਲਿਆ ਜਾ ਰਿਹਾ ਹੈਗਾ।
ਹੂੰ ਹੂੰ
ਓਪਨ ਡਿਫਾਈਂਸ ਵਿੱਚ ਖੜੇ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ। ਇਹ ਇਸ ਵੀ ਇਹ ਚੀਜ਼ਾਂ ਦਾ ਤਾਂ ਪੰਥ ਫੈਸਲਾ ਕਰੂਗਾ।
ਹੂੰ
ਹੁਣ ਪੰਥ ਛੇਤੀ ਫੈਸਲਾ ਹੋ ਜਾਣਾ, ਐਸ ਜੀ ਪੀ ਸੀ ਦੀਆਂ ਇਲੈਕਸ਼ਨਸ ਆਉਣ ਵਾਲੇ ਸਮੇਂ ਵਿੱਚ ਹੋਣਗੀਆਂ ਹੀ, ਅੱਜ ਨਹੀਂ ਕੱਲ੍ਹ ਕਿਸੇ ਦਿਨ ਤਾਂ ਹੋਣਗੀਆਂ ਹੀ।
ਹਾਂ, ਉਹ ਤਾਂ ਕਲੀਅਰ ਹੈ। ਹੂੰ
ਤਾਂ ਫਿਰ ਉੱਥੇ ਪਤਾ ਲੱਗ ਜੂਗਾ। ਪਰ ਦੂਜੇ ਪਾਸੇ ਇਹ ਵੀ ਹੈ ਵੀ ਜੇ ਇਹਨਾਂ ਨੂੰ ਸਾਹਮਣਾ ਕਰਨਾ ਹੈਗਾ ਤਾਂ ਦੂਸਰੇ ਪਾਸੇ ਸਾਰੇ ਨੂੰ ਇਕੱਠੇ ਹੋਣਾ ਪਊਗਾ ਕਾਮਨ ਮਿਨੀਮਮ ਪ੍ਰੋਗਰਾਮ ਤੇ।
ਹੂੰ ਹੂੰ
ਜੇ ਉਹ ਅੱਡ ਅੱਡ ਵੰਡੇ ਰਹੇ ਹੈਗੇ ਆ ਤਾਂ ਫਿਰ ਉਹ ਵੀ ਕੋਈ ਡਿਫਰੈਂਸ ਨਹੀਂ ਪਾ ਸਕਣਗੇ।
ਅਸਲ ਦੇ ਵਿੱਚ ਦੇਖੋ, ਜੇ ਬਾਗੀ ਧੜਾ ਤਾਂ ਉਹਨਾਂ ਦੇ ਸਾਰੇ ਅਹਿਮ ਲੀਡਰ ਚੰਦੂਮਾਜਰਾ ਸਾਹਿਬ, ਮਲੂਕਾ ਸਾਹਿਬ, ਰਖੜਾ ਸਾਹਿਬ ਸਾਰੇ ਕਹਿੰਦੇ ਨੇ ਕਿ ਬੀਜੇਪੀ ਨਾਲ ਅਲਾਇੰਸ ਕਰ ਲਿਆ ਜਾਵੇ, ਤੇ ਸੁਖਬੀਰ ਬਾਦਲ ਅਲਾਇੰਸ ਦੇ ਹੱਕ 'ਚ ਨਹੀਂ, ਉਹ ਬੀਜੇਪੀ ਦੇ ਖਿਲਾਫ ਲਗਾਤਾਰ ਬੋਲਦਾ। ਪਰ ਫਿਰ ਜਿਸ ਤਰ੍ਹਾਂ ਕੇਂਦਰੀ ਏਜੰਸੀਆਂ ਦੇ ਛਾਪੇ ਨੇ, ਉਹ ਰਾਣਾ ਗੁਰਜੀਤ ਤੇ ਜਾਂ ਹੋਰਾਂ ਤੇ ਕਾਰੋਬਾਰੀਆਂ ਤੇ ਪੈਂਦੇ ਨੇ, ਬਾਦਲਾਂ ਤੇ ਛਾਪਾ ਵੀ ਕੋਈ ਨਹੀਂ ਪਿਆ ਅਜੇ ਤੱਕ ਕੇਂਦਰੀ ਏਜੰਸੀਆਂ ਦਾ। ਤੇ ਫਿਰ ਬੀਜੇਪੀ ਤੋਂ ਸ਼ਰੇਆਮ ਮੁਨਕਰ ਹੋਣਾ ਜਾਂ ਬੀਜੇਪੀ ਦੇ ਖਿਲਾਫ ਅਕਾਲੀ ਦਲ ਦਾ ਇਹ ਚੋਣ ਮੈਨੀਫੈਸਟੋ ਲਿਆਉਣਾ ਕਿ ਸਾਡੇ ਤਿੰਨ ਤਖਤ ਬੀਜੇਪੀ ਨੇ ਦੱਬ ਲਏ ਨੇ, ਅਸੀਂ ਆਜ਼ਾਦ ਕਰਾਉਣੇ ਨੇ, ਇੰਨਾ ਕੁਛ ਹੋਣ ਦੇ ਬਾਵਜੂਦ ਕੀ ਬੀਜੇਪੀ ਨਾਲ ਬਾਦਲ ਪਰਿਵਾਰ ਦੀਆਂ ਸਾਂਝਾਂ ਬਰਕਰਾਰ ਨੇ ਜਾਂ ਉਹ ਸ਼ੋਅ ਆਫ ਨਹੀਂ ਕਰਦੇ, ਜਾਂ ਕਿਉਂ ਨਹੀਂ ਬਾਕੀਆਂ ਦੀ ਤਰ੍ਹਾਂ ਸਹਿਮਤੀ ਕਰਦੇ ਕਿ ਬੀਜੇਪੀ ਨਾਲ ਅਲਾਇੰਸ ਕਰ ਲਈਏ ਜਾਂ ਨਾ?
ਪਤਾ ਲ- ਪਤਾ ਲੱਗ ਜੂਗਾ ਜੀ ਜਿਹੜੇ ਵਿਆਹ ਤੇ ਕਿਹਨੂੰ ਕਿਹਨੂੰ ਇਨਵਾਈਟ ਹੁੰਦੇ ਨੇ ਭਾਰਤੀ ਜਨਤਾ ਪਾਰਟੀ ਚੋਂ।
ਨੇ ਵਿਆਹ ਤੇ ਤਾਂ ਜਾ ਹੀ ਆਉਣਗੇ, ਇੰਨਾ ਤਾਂ ਰਿਸ਼ਤੇ ਹੈਗੇ ਆ, ਕਹਿ ਰਿਹਾ ਤਾਂ ਵਧਾਈਆਂ ਵੀ ਦਿੱਤੀਆਂ ਦਿੱਲੀ ਜਿੱਤ ਦੀਆਂ।
ਹਾਂ, ਨੈਚੁਰਲੀ ਫਿਰ ਇਹ ਤਾਂ ਹੈਗਾ ਹੀ ਆ।
ਹਾਂ
ਤੁਸੀਂ ਦੂਜੇ ਪਾਸੇ ਦਿੱਲੀ ਜਿੱਤ ਵੇਲੇ ਦੇਖ ਲਓ, ਦੂਜੇ ਪਾਸੇ ਪਰਮਜੀਤ ਸਿੰਘ ਸਰਨੇ ਹੁਣਾਂ ਨੇ ਤਾਂ ਆਪ ਪਾਰਟੀ ਦੀ ਸਪੋਰਟ ਕੀਤੀ ਹੈਗੀ ਆ, ਤੇ ਦੂਜੇ ਪਾਸੇ ਸੁਖਬੀਰ ਪ- ਆਪਣਾ ਬਿਆਨ ਦੇ ਰਿਹਾ ਵੀ ਮੈਨੂੰ ਬਹੁਤ ਖੁਸ਼ੀ ਹੈ ਕਿ ਕੇਜਰੀਵਾਲ ਹਾਰ ਗਿਆ।
ਹਾਂ, ਖੁਸ਼ ਹੈ ਪੂਰੇ ਸੁਖਬੀਰ। ਹਾਂ ਬਿਲਕੁਲ। ਹੂੰ
ਤੇ ਫਿਰ ਇਹ ਸਰਨੇ ਹੁਣੀ ਇਹਨਾਂ ਤੋਂ ਬਾਹਰ ਨੇ।
ਹੂੰ
ਮੈਂ ਤੁਹਾਡਾ ਧੜਾ ਜਿਹੜਾ ਦਿੱਲੀ ਵਾਲਾ ਉਹ ਕੀ ਕਿਹਦੀ ਸਪੋਰਟ ਕਰ ਰਿਹਾ, ਤੁਸੀਂ ਕੀ ਬਿਆਨ ਦੇ ਰਹੇ ਹੈਗੇ ਆ?
ਹੂੰ
ਮਤਲਬ ਕਿ ਕਿਤੇ ਨਾ ਕਿਤੇ ਮਤਲਬ ਕਿ ਮੋਰ ਦੈਨ ਡਿਸਕਨੈਕਟ ਹੈਗਾ ਇਹਨਾਂ ਦਾ ਜਨਰਲ ਪਬਲਿਕ ਨਾਲ।
ਵੈਸੇ ਖਿਲਾਰੇ ਤਾਂ ਸਾਰੇ ਬੀਜੇਪੀ ਦੇ ਨੇ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇਸ ਦੌਰਾਨ ਦਿੱਲੀ ਦੀ ਇਲੈਕਸ਼ਨ ਦੀ ਥੋੜ੍ਹੀ ਗੱਲ ਸਾਹਿਬ ਗੱਲ ਕਰੀਏ, ਤੁਸੀਂ ਸ਼ੋਅ ਹੀ ਹੈ, ਤੇ ਹੁਣ ਪੰਜਾਬ ਦੀ ਕੈਬਨਿਟ ਜਿਹੜੀ ਕਈ ਮਹੀਨਿਆਂ ਬਾਅਦ ਹੋਣੀ ਸੀ, ਬੜੇ ਮੁੱਦੇ ਪੈਂਡਿੰਗ ਨੇ, ਉਹ ਸਾਰੇ ਲਟਕਾ ਕੇ ਸਾਰੀ ਪੰਜਾਬ ਵਜ਼ਾਰਤ ਸਮੇਤ ਐਮਐਲਏ ਦਿੱਲੀ ਸੱਦ ਲਏ ਨੇ। ਪ੍ਰਤਾਪ ਬਾਜਵਾ ਦਾ ਇਹ ਦਾਅਵਾ ਕਿ ਤੀਹ ਐਮਐਲਏ ਸਾਡੇ ਨਾਲ ਨੇ, ਵਨ ਥਰਡ ਵਾਲਾ ਕਾਨੂੰਨ ਵੀ ਇੱਧਰ ਉੱਧਰ ਹੋ ਸਕਦਾ, ਸਰਕਾਰ ਪਲਟ ਸਕਦੀ ਹੈ। ਕਾਂਗਰਸ ਮੁਕਤ ਕਰਨ ਆਈ ਹੋਈ ਆਮ ਆਦਮੀ ਪਾਰਟੀ ਬੜਾ ਕੁਛ ਕਰ ਗਈ ਹੈ, ਕਾਂਗਰਸ ਮੁਕਤ ਹੀ ਹੈ ਦਿੱਲੀ 'ਚ, ਹਾਲਾਤ ਉਹਨਾਂ ਦੇ ਵੀ ਮਾੜੇ ਨੇ। ਕੀ ਲੇਖਾ ਜੋਖਾ ਕਰਦੇ ਹੋ ਕੱਲ੍ਹ ਦੀ ਮੀਟਿੰਗ ਦਾ?
ਮੇਰਾ ਖਿਆਲ ਤਾਂ ਵੀ ਇਹ ਸ਼ੋਅ ਕਰ ਰਹੇ ਹੈ ਕਿ ਜਿਹੜੀ ਪੰਜਾਬ ਨੂੰ ਗਵਰਨ ਕਰ ਰਹੀ ਹੈਗੀ ਧਿਰ ਇਸ ਟਾਈਮ ਤੇ, ਉਹ ਬੜੀ ਕਮਜ਼ੋਰ ਧਿਰ ਹੈਗੀ ਹੈ ਜੀ, ਕਿਉਂਕਿ ਕੈਬਨਿਟ ਮੀਟਿੰਗ ਜ਼ਿਆਦਾ ਇੰਪੋਰਟੈਂਟ ਹੈ ਕਿ ਕੇਜਰੀਵਾਲ ਨਾਲ ਮੀਟਿੰਗ ਜ਼ਿਆਦਾ ਇੰਪੋਰਟੈਂਟ ਹੈਗੀ ਹੈ?
ਹੂੰ ਮਤਲਬ ਦੋ ਸੌ ਸੌ ਵੀਆਈਪੀ ਬੰਦਾ ਗਿਆ ਉੱਥੇ, ਕੀ ਕੇਜਰੀਵਾਲ ਕੱਲਾ ਪੰਜਾਬ ਦੇ ਚੌਪਰ 'ਚ ਹੀ ਚੰਡੀਗੜ੍ਹ?
ਜਿਹੜੀ ਕੈਬਨਿਟ ਤੁਸੀਂ ਪੰਜ ਇੱਕ ਇੱਕ ਬੰਦਾ ਪੰਜਾਬ ਨਹੀਂ ਆ ਸਕਦਾ ਹੈਗਾ।
ਹੂੰ
ਮਤਲਬ ਕਿ ਉਹਨਾਂ ਸਾਰਿਆਂ ਨੂੰ ਸੰਦੀਪ ਪਾਠਕ ਉਹਨਾਂ ਨੂੰ ਆਉਣਾ ਪਏ ਤਾਂ ਉਹਨਾਂ ਨੂੰ ਪੰਜਾਬ ਆਉਣ 'ਚ ਕੀ ਹਰਜ ਹੈਗਾ?
ਵੀਹ ਬੰਦੇ ਹੋਣਗੇ, ਇੱਕ ਚੌਪਰ ਆ ਸਕਦਾ, ਪਰ ਇੱਧਰੋਂ ਕਿੰਨੀਆਂ ਗੱਡੀਆਂ ਗਈਆਂ ਹੋਣੀਆਂ, ਕਿੰਨੇ ਜਹਾਜ਼ ਚੜ੍ਹਨਗੇ, ਕਿੰਨੀ ਸਿਕਿਉਰਿਟੀ ਜਾਏਗੀ।
ਬਿਲਕੁਲ ਸਾਰੇ ਅੱਡ ਅੱਡ ਗਏ ਹੋਣਗੇ ਜੀ ਉਹ, ਨਹੀਂ ਤੇ ਫਿਰ ਚੀਫ ਮਿਨਿਸਟਰ ਨੇ ਅੱਡ ਜਹਾਜ਼ ਲੈ ਕੇ ਜਾਣਾ ਹੈਗਾ, ਤੇ ਮੀਟਿੰਗ ਵੀ ਕਪੂਰਥਲਾ ਹਾਊਸ ਵਿੱਚ ਰੱਖੀ ਹੈਗੀ ਆ।
ਹੂੰ ਹੂੰ ਹੂੰ
ਮਤਲਬ ਕਪੂਰਥਲਾ ਹਾਊਸ ਵਿੱਚ ਕਿਉਂ? ਤਾਂ ਉਹ ਤਾਂ ਉਹਦਾ ਰੈਜ਼ੀਡੈਂਸ ਆ ਉਹਦਾ, ਮਤਲਬ ਕਿ ਚੀਫ ਮਿਨਿਸਟਰ ਜਿਹੜਾ ਵੀ ਪੰਜਾਬ ਦਾ ਹੁੰਦਾ ਉਹਦਾ ਦਿੱਲੀ ਰੈਜ਼ੀਡੈਂਸ ਆ ਉਹ।
ਹੂੰ ਪਰਦੇਦਾਰੀ ਹੈ ਨਾ ਉੱਥੇ।
ਚਲੋ ਜੋ ਵੀ ਹੈਗਾ, ਪਰ ਮਤਲਬ ਕਿ ਜਿਹੜੇ ਸਾਰੀ ਜਿਹੜੀ ਵੀਕ ਲੀਡਰਸ਼ਿਪ ਆ ਭਗਵੰਤ ਮਾਨ ਚੀਫ ਮਿਨਿਸਟਰ ਦੀ ਉਜਾਗਰ ਹੋ ਰਹੀ ਹੈਗੀ ਇਹਦੇ ਨਾਲ।
ਹੂੰ ਜਿਵੇਂ ਦਿੱਲੀ 'ਚ ਅਠਾਰਾਂ ਸੀਟਾਂ ਮੁਸਲਿਮ ਜਾਂ ਖਾਸ ਕਰਕੇ ਅੱਠ ਨੌ ਸੀਟਾਂ B S S C S T cadre ਦੀਆਂ ਜਿੱਤੀਆਂ ਨੇ, ਕੀ ਪੰਜਾਬ ਦੇ ਵਿੱਚ ਇਹ ਦਲਿਤ ਪੱਤਾ ਜਾਂ ਖਾਸ ਕਰਕੇ ਹਿੰਦੂ ਪੱਤਾ ਕਿ ਉਸ ਦੇ ਡਿਪਟੀ ਸੀਐਮ, ਜਿਵੇਂ ਪਹਿਲਾਂ ਗੱਲ ਚੱਲੀ ਸੀ ਕਿ ਡਿਪਟੀ ਸੀਐਮ ਦਲਿਤ ਹੋਵੇ, ਹਰਪਾਲ ਸਿੰਘ ਚੀਮਾ ਨੂੰ ਅਹੁਦਾ ਦਿੱਤਾ ਗਿਆ ਖਹਿਰਾ ਸਾਹਿਬ ਨੂੰ ਹਟਾ ਕੇ, ਕੀ ਉਹ ਪੋਲਿਟਿਕਸ ਦੇ ਅਧੀਨ ਪੰਜਾਬ ਸਰਕਾਰ ਦੀ ਕੋਈ ਰੱਦੋ ਬਦਲ ਦੀ ਉਮੀਦ ਵੇਖਦੇ ਹੋ?
ਐਕਸਪੈਕਟਡ ਤਾਂ ਹੈਗਾ ਜੀ ਵੀ ਕੋਈ ਨਾ ਕੋਈ ਚੇਂਜ ਤਾਂ ਹੋਊਗੀ ਹੋਊਗੀ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ।
ਹੂੰ ਹੂੰ
ਕਿਸ ਪੱਧਰ ਤੇ ਚੇਂਜ ਹੁੰਦੀ ਹੈਗੀ ਆ, ਪਰ ਤੁਸੀਂ ਦੇਖੋ ਦਿੱਲੀ ਵਿੱਚ ਇਹ ਨਾਰਥ ਈਸਟ ਵਿੱਚ ਆਪ ਇਲੈਕਸ਼ਨਾਂ ਹਾਰੀ ਆ।
ਹਾਂ ਕਿ
ਉੱਥੇ ਉੱਥੇ ਭਾਰਤੀ ਜਨਤਾ ਪਾਰਟੀ ਜਿੱਤੀ ਆ ਉੱਥੇ ਬਹੁਤ ਆ ਜਿਹੜੀਆਂ ਸੀਟਾਂ ਨੇ।
ਹੂੰ
ਮੈਂ ਉੱਥੇ ਪੰਜ ਸੀਟਾਂ ਸੀ ਕਿ ਜ਼ਿਆਦਾ ਸੀਟਾਂ ਸੀ, ਬਲਕਿ ਉਹ ਉਹਨਾਂ ਦੇ ਖਿੱਤੇ 'ਚ ਜ਼ਿਆਦਾ ਗਈਆਂ ਨੇ ਸੀਟਾਂ। ਕਪਿਲ ਮਿਸ਼ਰੇ ਹੋਣੀ ਜਿੱਤੇ ਨੇ,
ਹੂੰ
ਜਿਹੜੇ ਕਿ ਵੇਹੀਮੈਂਟਲੀ ਅਗੇਂਸਟ ਸੀਗੇ ਇਹਦੇ ਸੀ ਏ ਇਹਦੇ ਤੇ ਹੋਰ ਮਤਲਬ ਕਿ ਇਸ ਚੀਜ਼ਾਂ ਦੇ, ਸ਼ਾਹੀਨ ਬਾਗ ਦੇ ਮੋਰਚੇ ਦੇ ਕਿੰਨੇ ਖਿਲਾਫ ਸੀ।
ਹੂੰ
ਫਿਰ ਜਿਹੜੇ ਟਵੰਟੀ ਟਵੰਟੀ ਵਿੱਚ ਅਰਲੀ ਅਰਲੀ ਟਵੰਟੀ ਟਵੰਟੀ ਵਿੱਚ ਜਿਹੜੇ ਉੱਥੇ ਰਾਇਟਸ ਹੋਏ ਹੈਗੇ ਆ, ਉਹ ਇਨਸਟੀਗੇਟ ਕਿਹਨੇ ਕੀਤੇ ਸੀਗੇ?
ਹੂੰ ਹਾਂ, ਉਹ ਤਾਂ ਖੈਰ ਅਸਦੁੱਦੀਨ ਓਵੈਸੀ ਨੇ ਵੀ ਉਹ ਤਾਹਿਰ ਹੁਸੈਨ ਨੂੰ ਖੜਾਇਆ ਜਿਹੜਾ ਦਿੱਲੀ ਦੰਗਿਆਂ ਦੇ ਵਿੱਚ ਇਨਵੋਲਵ ਸੀਗਾ, ਤੇ ਮੇਰੇ ਖਿਆਲ ਤੇਤੀ ਹਜ਼ਾਰ ਵੋਟ ਉਹ ਲੈ ਗਿਆ, ਅਠਾਰਾਂ ਹਜ਼ਾਰ ਤੇ ਇਹ ਜਿੱਤ ਗਈ ਹੈ ਬੀਜੇਪੀ। ਉਹ ਵੀ ਸਰਕਮਸਟੈਂਸ ਬਣੇ ਨੇ ਜਿਹੜੇ ਬੀਜੇਪੀ ਦੇ ਮੁਤਬੰਨੇ ਬੁੱਤ ਓਵੈਸੀ,
ਓਵੈਸੀ ਤੇ ਫਿਰ ਓਵੈਸੀ ਤੇ ਦੋਸ਼ ਲੱਗਦੇ ਹੀ ਨੇ ਕਿ ਉਹ ਇਨਡਾਇਰੈਕਟਲੀ ਵੀ ਭਾਰਤੀ ਜਨਤਾ ਪਾਰਟੀ ਦੀ ਹੈਲਪ ਕਰਦਾ ਹੈਗਾ।
ਹਾਂ, ਵੋਟ ਖਰਾਬ ਕਰਨ ਵਾਲੇ। ਪਰ ਕੇਜਰੀਵਾਲ ਆਪ ਮਤਲਬ ਆਪਣੀ ਸੀਟ ਨਹੀਂ ਕੱਢ ਸਕਿਆ, ਮਨੀਸ਼ ਸਿਸੋਦੀਆ ਜਿਹਨੂੰ ਐਜੂਕੇਸ਼ਨ ਦਾ ਫਾਦਰ ਬਣਾ ਰੱਖਿਆ, ਉਹ ਆਪਣੀ ਸੀਟ ਨਹੀਂ ਕੱਢ ਸਕਿਆ, ਤੇ ਦੋਸ਼ ਇਕੱਲੇ ਭਗਵੰਤ ਮਾਨ ਦਾ ਹੀ ਕਿ ਅਖੇ ਹਜ਼ਾਰ ਰੁਪਏ ਬੀਬੀਆਂ ਨੂੰ ਨਹੀਂ ਦਿੱਤਾ ਤਾਂ ਲੋਕਾਂ ਨੇ ਭਰੋਸਾ ਨਹੀਂ ਕੀਤਾ। ਮਤਲਬ
ਤੇ ਸਤਿੰਦਰ ਜੈਨ ਨਹੀਂ ਹੈਲਥ ਵਾਲਾ ਆ ਰਿਹਾ ਜੀ।
ਹਾਂ ਹੈ, ਉਹ ਵੀ ਹਾਰਿਆ।
ਮਤਲਬ ਇਹ ਚੀਜ਼ ਆ, ਸੌਰਵ ਭਾਰਦਵਾਜ ਵੀ ਆ ਰਿਹਾ ਜੀ।
ਗਿੱਲ ਸਾਹਿਬ, ਕਿਤੇ ਇਹ ਨਹੀਂ ਲੱਗਦਾ ਕਿ ਵਾਕਈ ਬੀ ਟੀਮ ਹੈ ਕਿ ਕਾਂਗਰਸ ਮੁਕਤ ਕਰਨ ਆਈ ਸੀ, ਕਾਂਗਰਸ ਨੂੰ ਮੁਕਤ ਕਰਦੀ ਜਾਂਦੀ ਹੈ, ਤੇ ਕਾਂਗਰਸ ਦੇ ਵੀ ਹਾਲਾਤ ਮਾੜੇ ਰਹੇ ਨੇ ਦਿੱਲੀ 'ਚ?
ਕਾਂਗਰਸ ਦੀ ਠੀਕ ਆ, ਬਹੁਤ ਡਿਸਮਿਸਲ ਪਰਫਾਰਮੈਂਸ ਰਹੀ ਹੈ, ਪਰ ਜਿਹੜਾ ਉਹਨਾਂ ਦਾ ਆਬਜੈਕਟਿਵ ਸੀਗਾ ਕਿ ਆਪ ਨੂੰ ਸੀਨ ਤੋਂ ਪਰੇ ਕਰਨਾ, ਉਹਦੇ ਚੋਂ ਕਾਮਯਾਬ ਰਹੇ ਹੈਗੇ।
ਹੂੰ
ਜਿਸ ਤਰ੍ਹਾਂ ਕਿ ਆਪ ਨੇ ਉਹਨਾਂ ਦੀ ਸਪੋਇਲ ਗੇਮ ਖੇਡੀ ਹੈਗੀ ਆ, spoil sport in Haryana and Maharashtra, ਤੇ ਇਸੇ ਤਰ੍ਹਾਂ ਗੁਜਰਾਤ ਵਿੱਚ ਖੇਡੀ ਹੈਗੀ ਆ, ਉਸ ਦਾ ਉਹਨਾਂ ਨੇ ਆਪਣਾ ਵਿਖਾਵਾ ਕੀਤਾ ਹੈ।
ਹੂੰ ਹੂੰ ਹੂੰ
ਮੈਂ ਤਾਂ ਇਹ ਸੋਚਦਾ।
ਹੂੰ ਖੈਰ ਬੀਜ ਇੱਕ ਤੁਸੀਂ ਹੋਰ ਵੇਖੋ ਕਿ ਕੇਜਰੀਵਾਲ ਅੱਗੇ ਰੌਲਾ ਪਾਉਣ ਵਾਲਿਆਂ ਸੀ, ਮਾਇਆਵਤੀ ਰੌਲਾ ਪਾਉਣ ਵਾਲਿਆਂ ਸੀ, ਕਾਂਗਰਸ ਦੇ ਕੁਝ ਲੋਕ ਰੌਲਾ ਪਾਉਣ ਵਾਲਿਆਂ ਸੀ ਕਿ ਈਵੀਐਮ ਗੜਬੜ ਹੈ। ਇਸ ਵਾਰੀ ਇਸ ਇਲੈਕਸ਼ਨ ਦੇ ਵਿੱਚ ਈਵੀਐਮ ਦੇ ਬਾਰੇ ਹਾਰੀ ਹੋਈ ਧਿਰ ਨੇ ਵੀ ਕੋਈ ਕਿੰਤੂ ਨਹੀਂ ਕੀਤਾ। ਕੀ ਈਵੀਐਮ ਨੂੰ ਸਰਟੀਫਿਕੇਟ ਦੇਣ ਦੇ ਵਿੱਚ ਆਮ ਆਦਮੀ ਪਾਰਟੀ ਵੀ ਰੋਲ ਨਿਭਾਉਣ ਲੱਗ ਪਈ ਹੈ ਹੁਣ ਕਿ ਬੀਜੇਪੀ ਨੂੰ ਈਵੀਐਮ ਦਾ ਸਰਟੀਫਿਕੇਟ ਮਿਲੇ?
ਵੋਟਾਂ ਦਾ ਕੋਈ ਫਰਕ ਤਾਂ ਆਇਆ ਹੈਗਾ ਵੀ ਜਿੰਨੀਆਂ ਵੋਟਾਂ ਦਿੱਲੀ 'ਚ ਹੈਗੀਆਂ ਨੇ, ਉਹ ਤੋਂ ਜ਼ਿਆਦਾ ਵੋਟਾਂ ਸ਼ੋਅ ਹੋ ਰਹੀਆਂ ਨੇ ਈਵੀਐਮ ਦੇ ਵਿੱਚ।
ਹੂੰ ਬਿਲਕੁਲ।
ਉਹ ਉਹ ਕੁਐਸਚਨਸ ਉੱਠੇ ਹੈਗੇ ਆ, ਡਾਕਟਰ ਗਰਗ ਹੁਣਾਂ ਨੇ ਕੁਐਸਚਨ ਉਠਾਏ ਨੇ।
ਪਰ ਕੇਜਰੀਵਾਲ ਤੁਹਾਡਾ ਬਿਲਕੁਲ ਚੁੱਪ ਹੈ, ਉਹਨਾਂ ਨੇ ਈਵੀਐਮ ਦੁੱਧ ਧੋਤੀ ਬਣਾ ਦੀ ਹੈ।
ਹਾਂ, ਉਹ ਬਿਲ ਉਹ ਬਿਲਕੁਲ ਚੁੱਪ ਹੈਗੇ ਇਸ ਗੱਲ ਤੇ ਆ।
ਹੂੰ ਕਿਤੇ ਨਾ ਕਿਤੇ ਬੀਜੇਪੀ ਦੇ ਦਾਗ ਧੋਣ 'ਚ ਮਦਦ ਕਰ ਰਿਹਾ ਕੇਜਰੀਵਾਲ ਡਿਟਰਜੈਂਟ।
ਜਾਂ ਹਜੇ ਹਾਂ, ਹੋ ਸਕਦਾ ਕਿ ਇਸੇ ਵੀ ਵਾਸ਼ਿੰਗ ਪਾਊਡਰ ਦਾ ਕੰਮ ਕਰ ਰਹੇ ਹੋ।
ਖੈਰ ਇਹਦੇ ਨਾਲ ਨਾਲ ਜੇ ਵੇਖੀਏ ਤੇ ਬੀਜੇਪੀ ਦੀ ਪੰਜਾਬ ਵੱਲੋਂ ਆਮਦ, ਕਿਉਂਕਿ ਬਹੁਤੇ ਲੋਕ ਅਠਾਰਾਂ ਵੀਹ ਪਰਸੈਂਟ ਵੋਟ ਫਲੋਟਿੰਗ ਵੋਟ ਹੁੰਦੀ ਹੈ ਜਿਹੜੀ ਮੌਕਾ ਵੇਖਦੀ ਹੈ ਕਿ ਚੜ੍ਹਦੀ ਗੱਡੀ ਹੁਣ ਕਮਲ ਦਾ ਫੁੱਲ ਫੜ ਲਿਆ ਜਾਵੇ, ਕਿਉਂਕਿ ਮੌਕਾ ਪ੍ਰਸਤੀ ਸਿਆਸਤ 'ਚ ਧਰਮ ਹੈ। ਇਸ ਦੌਰਾਨ ਪੰਜਾਬ ਦੇ ਸਰਕਮਸਟੈਂਸ ਕੀ ਵੇਖਦੇ ਹੋ? ਹੁਣ ਇੱਥੇ ਤਾਂ ਤੁਸੀਂ ਵੇਖੋ, ਇੱਥੇ ਰਜੇਸ਼ ਖੱਤਰੀ ਹੈ ਤੇ ਸੀਐਮ ਮਾਨ ਸਾਹਿਬ ਦਾ ਬਹੁਤ ਨਜ਼ਦੀਕੀ ਸੀ। ਰਵਨੀਤ ਬਿੱਟੂ ਨੇ ਟਵੀਟ ਕੀਤਾ ਕਿ ਮੇਰਾ ਖਾਸਮ ਖਾਸ ਮਿੱਤਰ, ਜੋ ਭਗਵੰਤ ਦਾ ਵੀ ਮਿੱਤਰ ਸੀਗਾ, ਰਜੇਸ਼ ਖੱਤਰੀ ਗ੍ਰਿਫਤਾਰ ਕਰ ਲਿਆ ਇੱਕ ਮਾਮੂਲੀ ਜਿਹੇ ਕੇਸ 'ਚ ਐਸ ਸੀ ਐਸ ਟੀ ਦਾ ਲਾ ਕੇ। ਤੇ ਕੀ ਇਸ ਸਿਲਸਿਲੇ ਦੇ ਵਿੱਚ ਬੀਜੇਪੀ ਦੇ ਵਿੱਚ ਲੋਕਾਂ ਦਾ ਪੈਰ ਧਰਾਵਾ ਪੰਜਾਬ 'ਚ ਵੀ ਵਧੇਗਾ ਦਿੱਲੀ ਜਿੱਤ ਤੋਂ ਬਾਅਦ, ਜਾਂ ਪੰਜਾਬ ਜਿੱਤਣਾ ਬੀਜੇਪੀ ਲਈ ਸੁਖਾਲਾ ਹੁੰਦਾ ਜਾਂਦਾ?
ਨਹੀਂ, ਹਜੇ ਤਾਂ ਨਹੀਂ ਕਿ ਕੰਡਿਊਸਿਵ ਐਨਵਾਇਰਮੈਂਟ ਹੈਗਾ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ।
ਹੂੰ ਹੂੰ
ਆਉਣ ਵਾਲੇ ਸਮੇਂ ਵਿੱਚ ਕੋਈ ਇਸ ਤਰ੍ਹਾਂ ਦੀ ਇਹ ਕੋਈ ਪ੍ਰੋ ਸਿੱਖ ਪਾਲਿਸੀ ਆਪਣੀ ਅਪਣਾਉਂਦੇ ਨੇ ਜਾਂ ਪ੍ਰੋ ਪੰਜਾਬ, ਉਹਦੇ ਨਾਲ ਫਰਕ ਪਊਗਾ।
ਜੀ ਹੂੰ
ਜਦ ਤੱਕ ਇਹ ਕੋਈ ਉਸ ਤਰ੍ਹਾਂ ਦੀ ਪੋਜ਼ਿਟਿਵ ਅਪਰੋਚ ਪੰਜਾਬ ਪ੍ਰਤੀ ਤੇ ਸਿੱਖਾਂ ਪ੍ਰਤੀ ਨਹੀਂ ਅਪਣਾਉਂਦੇ।
ਹੂੰ
ਜਿਸ ਦਿਨ ਉਹ ਅਪਰੋਚ ਅਪਣਾਉਣਗੇ, ਕੀ ਹੁਣ ਜਿਹੜਾ ਮਨਜਿੰਦਰ ਸਿੰਘ ਸਰਸੇ ਹੋਣੀ ਹੈਗੇ ਆ, ਕੀ ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ ਤੇ ਕਰਨਗੇ ਦੁਬਾਰਾ ਸੁਣਵਾਈ?
ਹੂੰ ਹਾਂ, ਉਹ ਜਿਹੜੇ ਇਸ਼ੂਜ਼ ਨੇ ਸਿੱਖਾਂ ਦੇ ਉਹ ਕੁਝ ਵੀ ਨਹੀਂ ਹੋ ਸਕੇ।
ਹਾਂ, ਕਿਉਂਕਿ ਹੁਣ ਤਾਂ ਇਹਨਾਂ ਦੀ ਪਾਵਰ 'ਚ ਹੈਗਾ, ਕੀ ਇਹ ਰਿਹਾ ਕਰਨਗੇ?
ਹੂੰ
ਕਿਉਂਕਿ ਸੈਂਟਰ 'ਚ ਵੀ ਇਹਨਾਂ ਦੀ ਸਰਕਾਰ ਆ।
ਹੂੰ
ਹੁਣ ਉਹ ਕੇਸ ਤਾਂ ਇਹਦੇ ਸਾਹਮਣੇ ਆਉਣਾ ਹੀ ਆਉਣਾ ਹੈਗਾ,
ਹੂੰ
ਤੇ ਇਹ ਇਹਦੇ ਕੋਲੇ ਪੋਜੀਸ਼ਨ ਵੀ ਕੋਈ ਨਾ ਕੋਈ ਇੰਪੋਰਟੈਂਟ ਹੋਣੀ ਹੋਣੀ ਆ ਮਨਜਿੰਦਰ ਸਰਸੇ ਕੋਲੇ, ਕਿਉਂਕਿ ਇਹਦਾ ਨਾਂ ਤਾਂ ਚੀਫ ਮਿਨਿਸਟਰਸ਼ਿਪ ਲਈ ਵੀ ਆ ਰਿਹਾ ਹੈਗਾ।
ਬਿਲਕੁਲ। ਹੂੰ
ਮਤਲਬ ਇਹ ਨਾ ਹੋਇਆ ਤਾਂ ਕੋਈ ਨਾ ਕੋਈ ਇੰਪੋਰਟੈਂਟ ਪੋਜੀਸ਼ਨ ਤਾਂ ਮਿਨਿਸਟਰੀਅਲ ਲੈਵਲ ਤੇ ਇਹਨੂੰ ਮਿਲੂਗੀ।
ਪਰ ਜਿਵੇਂ ਪੰਜਾਬ 'ਚ ਅੱਜ ਵੀ ਆ ਰਾਕਟ ਲਾਂਚਰ ਖਾਲੀ ਸ਼ੈਲ ਮਿਲੇ ਨੇ, ਇੱਕ ਆ ਜਲੰਧਰ 'ਚ ਇੱਕ ਮੁੰਡਾ ਸਤਾਰਾਂ ਕੁ ਵਰ੍ਹਿਆਂ ਦਾ ਹਰਿੰਦਰ ਸਿੰਘ ਗਿਆਨੀ ਦੱਸਦੇ ਆ ਨਾਂ ਸ਼ਾਇਦ, ਉਹਦੇ ਕੋਲੋਂ ਦਸ ਪਿਸਟਲ ਫੜੇ ਗਏ ਨੇ। ਲਾਅ ਐਂਡ ਆਰਡਰ ਦੀ ਗਿੱਲ ਸਾਹਿਬ ਤਸਵੀਰ ਬਹੁਤ ਬਦਤਰ ਹੈ, ਸਰਕਾਰ ਘਰੇ ਨਹੀਂ, ਤੇ ਹਾਲਾਤ ਮਾੜੇ ਨੇ ਪੰਜਾਬ ਦੇ।
ਉੱਥੇ ਵੀ ਤਾਂ ਦੇਖੋ ਨਾ ਕੀ ਹੋਇਆ ਹੈਗਾ ਚੰਦ ਭਾਨ ਚ ਵੀ।
ਚੰਦ ਪੰਜ ਕੀ ਹੋਇਆ ਦੇਖੋ ਦੇਖੋ ਭਾਈਚਾਰੇ ਆਪਸ 'ਚ ਵੰਡੇ ਜਾ ਰਹੇ ਨੇ।
ਹਾਂ, ਵੰਡੇ ਜਾ ਰਹੇ ਹੈਗੇ ਤੇ ਪੁਲਿਸ ਓਪਨਲੀ ਇੱਕ ਭਾਈਚਾਰੇ ਦੀ ਸਪੋਰਟ ਕਰ ਰਹੀ ਹੈਗੀ ਆ।
ਹੂੰ
ਇਹਦਾ ਮਤਲਬ ਪੁਲਿਸ ਨੇ ਸੈਕਟੇਰੀਅਨ ਐਂਗਲ ਮਾਰ ਰਹੇ ਨੇ ਪੰਜਾਬ ਵਿੱਚ ਹੁਣ।
ਬਿਲਕੁਲ, ਉਹਦੇ 'ਚ ਇਹ ਹੈ ਕਿ ਇੱਕ ਧਿਰ ਫਿਰ ਕੁਦਰਤੀ ਹੈ ਬੀਜੇਪੀ ਦੀ ਝੋਲੀ ਜਾਏਗੀ, ਦੁਖੀ ਹੋਈ।
ਤੇ ਉਹਨਾਂ ਕੋਲ ਜਾ ਕੇ ਆਇਆ ਵਿਜੇ ਵਿਜੇ ਸਾਂਪਲਾ ਜਾ ਕੇ ਆਇਆ ਹੈਗਾ ਉੱਥੇ।
ਹਾਂ ਬਿਲਕੁਲ ਬਿਲਕੁਲ, ਹਾਲਾਂਕਿ
ਉਸ ਉਸ ਸਪੋਰਟ ਚ ਸਪੋਰਟ ਚ ਬੋਲ ਕੇ ਆਇਆ ਦਲਿਤ ਦਲਤਾਂ ਦੀ ਸਾਰਿਆਂ ਦੀ, ਕਿਉਂਕਿ ਉੱਥੇ ਉੱਥੇ ਸਰਪੰਚ ਵੀ ਦਲਿਤ ਹੈਗਾ।
ਹਾਂ ਉਹ ਤਾਂ ਕੈਸ਼ ਕਰ ਹਾਂ, ਉਸੇ ਕਰਕੇ ਵਿਵਾਦ ਉਹ ਜੱਟ ਬਨਾਮ ਦਲਿਤ ਵਿਵਾਦ ਬਣਾਇਆ ਜਾ ਰਿਹਾ। ਇਹੀ ਚੀਜ਼ ਕਿਸਾਨ ਅੰਦੋਲਨ 'ਚ ਪੈਦਾ ਕੀਤੀ ਜਾ ਰਹੀ ਹੈ,
ਇਹੀ ਚੀਜ਼ ਹਰਿਆਣੇ 'ਚ ਪੈਦਾ ਕੀਤੀ ਹੈਗੀ ਇਹਨਾਂ ਨੇ।
ਇਹੀ ਹਰਿਆਣਾ 'ਚ ਕੀਤੀ ਜਾ ਰਹੀ ਹੈ ਸਮਾਜ ਨੂੰ।
ਐਂਟੀ ਐਂਟੀ ਜਾਟ ਜਿਹੜਾ ਸੀਗਾ ਪਲੇਟਫਾਰਮ ਇਹਨਾਂ ਨੇ ਖੜਾ ਕੀਤਾ, ਜਿਹਨੂੰ ਇਹਨਾਂ ਨੇ ਵਰਤਿਆ ਹੈਗਾ।
ਹੂੰ ਹੂੰ
ਪਹਿਲੇ ਤਾਂ ਹਰਿਆਣਾ ਤਾਂ ਸੀਗੀ ਲਾਲਾਂ ਦੀ ਸਿਆਸਤ ਪਹਿਲੇ, ਹੁਣ ਲਾਲ ਅਗਲੇ ਸੀਨ ਤੋਂ ਹੀ ਗਾਇਬ ਹੋ ਗਏ ਹੈਗੇ ਆ।
ਬਿਲਕੁਲ। ਹੂੰ
ਉਧਰ ਭੁਪਿੰਦਰ ਸਿੰਘ ਹੁੱਡਾ ਦਾ ਕਲਿੱਪ ਆ ਰਿਹਾ ਹੈਗਾ, ਵਾਇਰਲ ਹੋਇਆ ਹੋਇਆ, ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਉਹ ਗੱਲਬਾਤ ਕਰ ਰਹੇ ਹੈਗੇ ਆ ਸੁਨੀਲ ਜਾਖੜ ਦੇ ਪੋਤੇ ਦੀ ਰਿਸੈਪਸ਼ਨ ਤੇ।
ਬਿਲਕੁਲ।
ਮਤਲਬ ਇਹ ਚੀਜ਼ਾਂ, ਮਤਲਬ ਸਾਰਾ ਕੁਝ ਪੋਲਿਟਿਕਸ ਜਿਹੜੀ ਹੈਗੀ ਇਸ ਟਾਈਮ ਤੇ ਬਹੁਤ ਕਨਫਿਊਜ਼ਡ ਸਟੇਟ ਆਫ ਮਾਈਂਡ ਹੈਗੀ ਆ।
ਪੰਜਾਬ ਜਾਂ ਮਨੁੱਖੀ ਹੱਕਾਂ ਲਈ, ਆਮ ਲੋਕਾਂ ਦੇ ਹੱਕਾਂ ਲਈ ਲੜਨ ਵਾਲੀਆਂ ਕਿਸਾਨ ਧਿਰਾਂ ਵੀ ਨਖਿੱਧਪਣੇ ਵੱਲ ਨੂੰ ਕੁਝ ਇੱਕ ਆ ਗਈਆਂ ਨੇ, ਸਿਸਟਮ ਅਜਿਹਾ ਆ।
ਤੁਸੀਂ ਮਤਲਬ ਮੈਂ ਤਾਂ ਉਹ- ਉਹਨੂੰ ਵੈਰੀ ਹਾਰਡ ਟੂ ਅੰਡਰਸਟੈਂਡ। ਪਰ ਸੋ ਜਿਹੜਾ ਪੰਧੇਰ ਹੈਗਾ, ਸਵਰਨ ਸਿੰਘ ਪੰਧੇਰ, ਉਹਦੀ ਰੋਜ਼ ਸਟੇਟਮੈਂਟ ਹੁੰਦੀ ਆ, ਅੱਜ ਕਹਿੰਦੇ ਪੱਚੀ।
ਹੂੰ ਜੀ।